ਹਾਂਜੀ, ਸਤਿ ਸ੍ਰੀ ਅਕਾਲ ਜੀ। Pala Dairy Farm ਤੇ welcome ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਸੱਤ ਅੱਠ ਮੱਝਾਂ ਜੋ ਸੱਜਰਾਂ ਨੀਲੀ ਦੀਆਂ ਝੋਟੀਆਂ ਦੋ ਤਿੰਨ, ਇੱਕ ਬੂੜੀ ਤੇ ਇੱਕ ਆ ਵਹਿੜ ਵਿਖਾ ਲਾਂਗੇ ਜੋ ਸੂਈ ਸਵਾਈ, ਤੇ ਨਾਲ ਦੋ ਮਾਲੀ ਵਿਖਾ ਲਾਂਗੇ, ਦੋਵੇਂ ਖੀਰੇ। ਇੱਕ ਆ ਪਿਓਰ ਮੋਹਰਾ ਤੇ ਖੀਰਾ ਆ, ਤੇ ਇਹ ਵੀ ਖੀਰਾ ਹੀ ਆ ਤੇ ਇਹ ਰੇੜੇ ਵੀ ਲੱਗਾ, ਦੋਵੇਂ ਖੀਰੇ ਆ।
ਦੋਵੇਂ ਖੀਰੇ।
ਬਾਕੀ ਲੈਂਦੇ ਆ ਜਾਣਕਾਰੀ ਵੀਰ ਜੀ ਨਾਲ ਕੋ ਤੇ ਕਰਦੇ ਆ ਗੱਲਬਾਤ। ਆ ਪਿਓਰ ਮੋਹਰਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਬਹੁਤ ਵਧੀਆ ਜੀ, ਧੰਨਵਾਦ ਕਲਗੀਧਰ ਪਾਤਸ਼ਾਹ ਦਾ।
ਚਲੋ ਵਧੀਆ ਚਾਹੀਦਾ।
ਬਾਕੀ ਮੇਰੇ ਨੂੰ Pala Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਹਾਂਜੀ।
ਪਿੰਡ ਆਪਣਾ ਭੰਗਾਲੀ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਸਾਨੂੰ ਚਾਰ ਕਿਲੋਮੀਟਰ ਪੈਂਦਾ ਇੱਥੋਂ, ਭੰਗਾਲੀ ਖੁਰਦ, ਛੋਟੀ ਭੰਗਾਲੀ।
ਹਾਂਜੀ, ਠੀਕ ਹੈ ਜੀ। ਹਾਂਜੀ, ਜੈਂਤੀਪੁਰ। ਠੀਕ ਹੈ ਜੀ।
ਤੇ ਮਾਲ ਆਪਣੇ ਕੋਲ ਸੋਇਆ ਸਵਾਇਆ ਹੀ ਆ ਤੇ ਝੋਟੀਆਂ ਹੀ ਆ।
ਠੀਕ ਹੈ, ਸੋਇਆ ਸਵਾਇਆ ਮਾਲ ਸਾਰਾ। ਹਾਂਜੀ ਹਾਂਜੀ।
ਤੇ ਚਲੋ ਬਾਕੀ ਮਾਲੀ ਦੋ ਬਹੁਤ ਚੰਗੇ ਆ, ਬਹੁਤ ਚੰਗੇ ਮਾਲੀ ਦੋਵੇਂ ਹੀ ਆ।
ਦੋ ਕਮਾਲੀ ਵੀ ਅੱਜ ਤੇ ਇੱਕ ਵਹਿੜ ਆ। ਠੀਕ ਆ। ਹਾਂਜੀ ਹਾਂਜੀ।
ਮਾਲੀ ਇੱਕ ਚਲੋ ਰੇੜੇ ਲਾਇਆ ਵਾ ਤੇ ਇੱਕ ਰੇੜੇ ਲੱਗਣ ਵਾਲਾ ਵਾ, ਤੇ ਦੋਵੇਂ ਹੀ ਖੀਰੇ ਆ।
ਇੱਕ ਰੇੜੇ ਲੱਗਾ ਆ, ਠੀਕ ਹੈ ਠੀਕ ਹੈ।
ਗੱਲਾਂ ਗਾਂਹ ਦੀਆਂ ਉਹ ਦੱਸਣ ਤੋਂ ਵੱਧ ਹਰ ਇੱਕ ਨੇ ਵੇਖ ਲੈਣੀਆਂ।
ਠੀਕ ਹੈ ਠੀਕ ਹੈ।
ਦੋਵਾਂ ਚੋਂ ਇੱਕ ਪਾਉਣੀ, ਦੋਵੇਂ ਪਾ ਦੋਵੇਂ ਦੇਣ ਲੱਗੇ ਆ।
ਹਾਂਜੀ
ਇੱਕ ਜਿਹੜਾ ਕੋਈ ਭੈਣ ਭਰਾ ਲੈ ਲੂਗਾ, ਇੱਕ ਅਸੀਂ ਆਪ ਰੱਖਿਆ ਘਰ।
ਹਾਂਜੀ, ਠੀਕ ਆ।
ਇੱਕ ਜਿਹੜੇ ਲੱਗਾ ਦੱਸਾਂਗੇ ਵੀਡੀਓ 'ਚ ਵਿਖਾ ਲਾਂਗੇ ਜਦੋਂ, ਇੱਕ ਜਿਹੜੇ ਲਾਉਣ ਵਾਲਾ ਵਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਕੱਦ ਕੁੱਦ ਚੰਗੇ ਵੱਡੇ ਦੋਵਾਂ ਤੇ ਖੀਰੇ ਆ ਜੀ, ਦੋਵੇਂ ਖੀਰੇ।
ਦੋਵੇਂ ਖੀਰੇ ਜੀ। ਚਲੋ ਝੋਟੀਆਂ ਵਿਖਾ ਲਈਏ ਪਹਿਲਾਂ।
ਆਹ ਝੋਟੀ ਸੂਈ ਜੀ ਅੱਜ ਹੀ।
ਅੱਜ ਹੀ ਸੂਈ ਝੋਟੀ।
ਹਾਂਜੀ, ਦੂਜੇ ਸੂਏ ਸੂਈ ਆ। ਆਹ ਇਹਦਾ ਬੱਚਾ ਜੀ, ਆਹ ਬੱਚਾ ਜੀ, ਇਹ ਕੱਟੀ ਨਹੀਂ ਕੱਟਾ ਹੈ।
ਠੀਕ ਹੈ ਜੀ। ਆਹ ਬੱਚਾ ਆ, ਇਹ ਕੱਢੀ ਕਟਾ ਗਿਆ ਜੋ ਕਟਾ ਆ ਗਿਆ। ਠੀਕ ਹੈ ਜੀ।
ਤੇ ਬਾਕੀ ਦੇਖੋ ਸੀਲ ਠੰਡੀ ਬੜੀ ਆ, ਐਦਾਂ ਹੀ ਇੰਨੀ ਇੰਨੀ ਠੰਡੀ ਨਿਕਲੀ ਆ ਇਹ ਵੀ ਝੂਠ ਮਾਰਨ ਵਾਲੀ ਗੱਲ ਆ, ਜ਼ਿਆਦਾ ਠੰਡੀ ਨਿਕਲੀ ਆ, ਜ਼ਿਆਦਾ ਠੰਡੀ ਆ।
ਹਾਂਜੀ, ਲਓ ਜੀ ਲਓ, ਮਾਰ ਦੋ ਧਾਰ ਤੂੰ। ਹਾਂਜੀ, ਵਾਹ ਜੀ ਵਾਹ, ਬਹੁਤ ਚਵਾ ਲੱਗਾ ਕੱਟੀ ਦਾ। ਠੀਕ ਹੈ ਜੀ।
ਇਹਨੂੰ ਨਹੀਂ ਪਰਵਾਹ ਬੱਚੇ ਬੱਚੇ ਦੀ,
ਲਓ ਜੀ, ਅੱਜ ਹੀ ਸੂਈ ਹੈ ਕੱਟੀ।
ਐਦਾਂ ਹੀ ਬਹਿ ਜਾਓ, ਕੋਈ ਟੈਨਸ਼ਨ ਨਹੀਂ ਬੱਚੇ ਦੀ।
ਲਓ ਠੀਕ ਹੈ ਜੀ।
ਉਹਦਾ ਬੱਚਾ ਕਿੱਥੇ ਆ, ਬਹੁਤੀ ਜ਼ਿਆਦਾ ਠੰਡੀ ਆ।
ਵਾਹ ਜੀ ਵਾਹ, ਜਿੱਥੇ ਮਰਜ਼ੀ ਗੱਡੀ ਨੂੰ ਖਿਲਾਰ ਕੇ ਚੋ।
ਉਹ ਘਰ ਵਾਲਿਆਂ ਦੇ ਵੀ ਪਹਿਲੇ ਸੂਏ ਵੀ ਨਾ ਐਦਾਂ ਹੀ ਮਿਲਦੀ ਰਹੀ ਆ, ਬੱਚਾ ਛੱਡੋ ਨਾ ਛੱਡੋ।
ਹਾਂਜੀ, ਠੀਕ ਹੈ ਜੀ।
ਤੇ ਹੁਣ ਬੱਚਾ ਚਲੋ ਛੱਡ ਕੇ ਚੋਈਦੀ ਆ, ਪਰ ਜ਼ਿਆਦਾ ਚੋਣ ਚੋਣ ਚੰਗੀ, ਠੰਡੀ ਬੜੀ ਆ।
ਲਓ ਠੀਕ ਹੈ ਠੀਕ ਹੈ। ਅੱਜ ਹੀ ਠੀਕ ਹੈ ਜੀ।
ਘਰ ਚੋਣ ਲਈ ਤੇ ਨਾ, ਜਿਹਨੇ ਘਰ ਚੋਣੀ ਆ ਉਹਦੇ ਵਾਸਤੇ ਤੇ ਸੋਨਾ ਹੀ ਆ, ਕੋਈ ਸਾਫ਼ ਆ।
ਹਾਂਜੀ ਹਾਂਜੀ, ਬਹੁਤ ਸਾਫ਼ ਹੈ ਗੱਡੀ।
ਤੇ ਬਾਕੀ ਸੀਲ ਆ, ਠੰਡੀ ਦੀ ਆ।
ਹਾਂਜੀ, ਸੀਲ ਠੰਡੀ ਆ ਗਈ ਆ। ਬਾਕੀ ਸਾਈਜ਼ ਪੂਰਾ ਫੁੱਲ ਸਾਈਜ਼ ਦੀ ਆ। ਤੇ ਪਹਿਲਾ ਸੂਆ ਆ ਗਿਆ ਕਿ ਦੂਜਾ?
ਪਹਿਲਾ ਸੂਆ ਜੀ, ਦੂਜਾ ਦੂਜਾ ਦੂਜਾ
ਦੂਜਾ ਸੂਆ।
ਦੂਜਾ ਵਾ ਜੇ ਜੂਰਾ ਪੂਰੀ ਪੈ ਗਈ ਗਰੰਟੀ, ਵੀਡੀਓ ਆਪਣੇ ਕੋਲ ਆ।
ਲਓ ਜੀ, ਦੂਜੇ ਸੂਏ ਝੋਟੀ ਆ ਗਈ। ਠੀਕ ਹੈ ਜੀ। ਜੇ ਉਹ ਵੀ ਨਾਲ ਹੀ ਵਿਖਾ, ਇੱਥੇ ਆ ਪਈ ਜੇ ਵਿਖਾਲ ਦਿੰਦੇ ਆ।
ਜੇ ਦੀ ਵੀਡੀਓ ਬਣੀ ਵਿਖਾਲ ਦੇਣੀ ਉਹ ਵੀ ਨਾਲ ਹੀ, ਹਾਂ ਉਹ ਵੀ ਵਿਖਾਲ ਦੇਣੀ ਆ।
ਠੀਕ ਹੈ ਜੀ।
ਪਿਆ ਬੱਚਾ ਖੋਲ ਗਿਆ,
ਆ ਬੱਚਾ ਖੁੱਲ ਕੇ ਆ ਗਿਆ ਜੋ।
ਫੜੀ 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 ਫੜੀ।
ਲਓ ਜੀ, ਲੇਵਾ ਲੂਵਾ ਬਹੁਤ ਹੈ ਕੱਟੀ ਦਾ ਤੇ ਬਾਕੀ ਥਣ ਵੀ ਬਹੁਤ ਵਧੀਆ।
ਅਜੇ ਨਵਾਲ ਧਵਾਲ ਕੀਤੀ ਨਹੀਂ ਵੀ ਤਾਜੀ ਸੂ ਹਟੀ ਆ,
ਹਾਂਜੀ, ਤਾਜੀ ਅੱਜ ਹੀ ਸੂਈ ਹੈ, ਤਾਂ ਕਰਕੇ ਨਵਾਲੀ ਨਵੂਲੀ ਨਹੀਂ ਆ।
ਸੂ ਕੇ ਹਟੀ ਅਜੇ, ਜੇਰ ਜੂਰ ਪੈ ਗਈ ਵਧੀਆ, ਓਕੇ ਆ।
ਤੇ ਹਾਂਜੀ, ਜੇ ਦੂਰ ਪਾਤੀ ਆ ਤੇ ਜੇਰ ਵਿਖਾਲ ਦਿੰਦੇ ਆ।
ਹਾਂਜੀ, ਤੇ
ਹਾਂਜੀ,
ਪੂਰੀ ਐ ਛਿੱਕੇ ਬੰਦ ਆ।
ਠੀਕ ਹੈ ਜੀ।
ਆ ਬੱਚਾ ਮਗਰ, ਸੀਲ ਠੰਡੀ, ਚੁਆ ਪਸਮਾ, ਕੋਈ ਧਾਰ ਮੋਟ
ਹਾਂਜੀ, ਵਾਹ ਜੀ ਵਾਹ।
ਸੀਲ ਤੇ ਇੰਨੀ ਆ ਵੀ ਭਾਵੇਂ ਨਾ
ਹਾਂਜੀ
ਥੱਲੇ ਬਹੁਤ ਜਿੱਦਾਂ ਮਰਜੀ
ਆਹ ਵੇਖੋ, ਆ ਬੱਚਾ ਮੈਂ ਚੁੰਗਾ ਫਿਰ ਸਾਬਾ ਮੈਂ ਤੁਮਨੇ ਬੱਚੇ ਬੱਚੇ ਵੇਖੋ ਬਾਈ, ਸੀਲ ਤੇ ਨਹੀਂ ਆ, ਭਾਵੇਂ
ਹਾਂ
ਹਾਂਜੀ, ਠੀਕ ਹੈ ਜੀ।
ਫੇਰ ਥੱਲੇ ਬਹਿ ਜਾਓ। ਆ ਵੇਖੋ, ਹੁਣ ਵੇਖੇ ਨਾ ਫੇਰ ਬਹਿ ਜਾਓ।
ਲਓ ਠੀਕ ਹੈ, ਲਓ ਜੀ, ਸੀਲ ਬਹੁਤ ਹੈ ਕੱਟੀ ਵਾਲੀ, ਜਿੱਦਾਂ ਮਰਜ਼ੀ ਪਈ।
ਆ ਵੇਖੋ, ਆ ਵੇਖੋ, ਜ਼ਿਆਦਾ ਸੀਲ ਆ ਤੇ ਚਵਾ ਚਵਾ ਇਦਾਂ ਦਾ ਵੀ ਜਿਹਨੂੰ ਨਹੀਂ ਨਾ ਚਾਜ ਉਹ ਵੀ ਸਿੱਖ ਨੂੰ ਬਹੁਤੀ ਆ ਵੇਖੋ, ਬਹੁਤੀ ਜ਼ਿਆਦਾ ਚੋਣ ਵੀ ਧਾਰਾ ਪੁੱਜੀ ਨਹੀਂ ਮਾਰਨ ਜੀ ਕਰ ਦੁੱਧ ਤੇ ਜ਼ਿਆਦਾ ਚੰਗੀ ਚੋਣ ਕਰਨਾ ਦੀ ਆ।
ਹਾਂਜੀ, ਚਵਾ ਤੇ ਚਲੋ ਵੇਖ ਹੀ ਲਿਆ, ਬਹੁਤ ਚੰਗਾ ਚਵਾ ਆ ਵੇਖੋ। ਠੀਕ ਹੈ ਜੀ, ਧਿਆਨ ਨਾਲ। ਠੀਕ ਹੈ ਜੀ। ਤੇ ਕਰੀਏ ਰੇਟ ਕੱਟੀ ਦਾ ਜਿਆ ਜੀ।
ਰੇਟ ਇਹਦਾ ਜਾਇਜ਼ ਹੀ ਆ, ਜਿਹੜਾ ਵੀ ਡੇਢ ਲੱਖ ਦੀ ਕਰਨਾ ਦੱਸੋ ਰੇਟ
ਹਾਂਜੀ,
ਮੁੱਲ ਜਿੰਨਾ ਮਰਜੀ ਕਰੀਏ ਤਾਂ ਝੋਟੀ ਜਿੰਨੇ ਦੀ ਮਰਜੀ ਵੇਚਦੇ ਜੀ ਕਾ ਬਹੁਤ ਚੰਗੀ ਆ।
ਵੇਖਦਾ ਜੀ ਵੇਖਦਾ। ਹਾਂਜੀ
ਬਾਕੀ ਬਾਰਾਂ ਤੇਰਾਂ ਕਿਲੋ ਵਾਲੀ ਆ, ਪੰਜ ਸੱਤ ਕਿਲੋ ਵਾਲੀ ਆ, ਇੱਕ ਪੰਜ ਦੀ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ, ਕਰੀਏ ਜਾਇਜ਼।
ਨਾ ਇੱਕ ਪੰਜ ਦੀ ਤੇ ਨਾ ਲੱਖ ਦੀ ਨਾ ਨੱਬੇ ਦੀ, ਨਾ ਝੋਟੀ ਦੇ ਦਾਂਗੇ ਅਠਾਸੀ ਹਜ਼ਾਰ ਦੀ, ਅਠਾਸੀ ਚੋਂ ਪੰਜ ਸੌ ਛੋੜ ਕਰਾਂਗੇ, ਸਾਢੇ ਸਤਾਸੀ ਦੀ ਇਕੱਠੀ ਦੇਵਾਂਗੇ।
ਹਾਂਜੀ, ਨੱਬੇ ਦੀ ਵੀ ਨਹੀਂ ਦੇਣੀ, ਅਠਾਸੀ ਹਜ਼ਾਰ ਦੀ। ਲਓ ਜੀ, ਸਾਢੇ ਸਤਾਸੀ ਹਜ਼ਾਰ ਦੀ।
ਪਰ ਜਦੋਂ ਲੈ ਜੂ ਨਾ ਦੱਸੋ ਵੀ ਝੋਟੀ ਆ ਇੰਨੀ ਚੋਣ ਚੰਗੀ, ਸੀਲ ਠੰਡੀ ਆ, ਹਾਂ ਇਹਦਾ ਬੱਚਾ ਤਾਜ਼ਾ ਜੀ, ਅੱਜ ਹੀ ਸੂਈ ਜੇ।
ਹਾਂਜੀ, ਠੀਕ ਹੈ ਜੀ। ਆ ਬੱਚਾ ਅੱਜ ਹੀ ਸੂਈ ਆ। ਠੀਕ ਹੈ ਜੀ,
ਹਾਂਜੀ, ਸਾਢੇ ਸਤਾਸੀ ਹਜ਼ਾਰ ਦੇਵਾਂਗੇ, ਅਠਾਸੀ ਚੋਂ ਪੰਜ ਸੌ ਛੋੜ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਪਰ ਝੋਟੀ ਜਿਹੜਾ ਲੈ ਜੂ ਯਾਦ ਕਰੂਗਾ, ਇੰਨੀ ਚੋਣ ਚੰਗੀ ਠੰਡੀ ਦੀ ਸੀਲ ਆ।
ਬਹੁਤ ਵਧੀਆ ਚਵਾਈ ਕੱਟੀ ਨਿਕਲੀ ਆ।
ਆ ਵੀ ਕੱਟੀ ਪਹਿਲਾਂ ਸੂਈ
ਆ ਵੀ ਪਹਿਲਾਂ ਸੂਈ ਜੀ, ਵੇਖੋ ਕੱਦ ਕੁੱਦ ਵੀ
ਲਓ ਜੀ, ਆ ਵੀ ਪਹਿਲਾ ਸੂਆ ਆ ਗਿਆ।
ਇਹਦੇ ਕੋਲ ਦਸ ਕਿਲੋ
ਚੰਗੇ ਵੱਡੇ ਆ, ਕੱਦ ਦਾ ਵੱਡਾ, ਕੱਦ ਉਹਦਾ ਵੱਡਾ ਵਾ,
ਹਾਂਜੀ, ਕੱਦ ਪੂਰਾ ਫੁੱਲ ਸਾਈਜ਼ ਆ।
ਕੱਦ ਵੱਡੇ ਹੋਈਆਂ ਪੂਰੇ।
ਵੱਡੇ ਕੱਦਾਂ ਵਾਲੀਆਂ ਹੀ ਆ।
ਇਹ ਵੀ ਸੂਈ ਆ ਜੀ।
ਪਹਿਲਾਂ ਕੱਟੀ ਹੈ ਤਾਜੀ ਸੂਈ ਆਹ ਕੱਟੀ ਇਹਦੇ ਮਗਰ
ਇਹ ਵੀ ਸੂਈ ਤਾਜੀ ਪਹਿਲਾਂ ਨੂੰ
ਲਓ ਜੀ, ਇਹਦੇ ਮਗਰ ਆ ਗਈ ਕੱਟੀ
ਆਹ ਖਾ ਦੇ
ਆਹ ਜੀ ਸੂਈ ਨੂੰ ਕੋਈ ਹਫਤਾ ਦਸ ਦਿਨ ਹੋ ਗਏ, ਹਫਤਾ ਕਰਾ ਲਓ ਤੁਸੀਂ ਜਾ ਕੇ
ਤੇ ਆਹ ਕੱਟੀ। ਠੀਕ ਹੈ, ਹਫਤਾ ਹੋ ਗਿਆ ਸੂਈ ਨੂੰ।
ਆ ਤਾਜੀ ਆ।
ਲਓ ਜੀ, ਪਹਿਲੇ ਸੂਏ ਕੱਟੀ ਆ ਗਈ, ਹਫਤਾ ਹੋ ਗਿਆ ਸੂਈ ਨੂੰ। ਤੇ ਕਿੰਨਾ ਦੁੱਧ ਆ ਗਿਆ ਜੋ?
ਦੁੱਧ ਤੋਂ ਦਸ ਕਿਲੋ ਆ।
ਦਸ ਕਿਲੋ ਦੁੱਧ ਆ ਗਿਆ। ਤੇ ਸੀਲ ਠੰਡੀ।
ਮੈਂ ਨਾ ਭਾਵੇਂ ਜਨਾਨੀ ਜੋੜੇ ਨਿਕਾ ਨਿਆਣਾ ਜੋੜੇ, ਨਿੱਕੇ ਜੀ ਕੱਦ ਵੱਡੇ ਕੱਦ ਦੀ ਝੋਟੀ ਜਾਵੇ, ਸੀਲ ਸਲਾਗਾਂ ਪੂਰੀ, ਜਿੱਦਾਂ ਮਰਜ਼ੀ ਆਵੇ, ਕੋਈ ਗੱਲ ਹੀ ਨਹੀਂ ਇਹਨੂੰ, ਜਿੱਦਾਂ ਮਰਜ਼ੀ ਆਵੇ, ਮੂੰਹ ਫੜੋ ਜੋ ਮਰਜ਼ੀ ਕਰੋ, ਠੰਡੀ ਸੀਲ ਸਲੱਗ ਪੂਰੀ ਆ, ਭਾਵੇਂ ਏਦਾਂ ਥੱਲੇ ਬਹਿ ਜਾਓ ਉਹਦੇ, ਕੱਟੀ ਮਗਰ ਆ।
ਲਓ ਜੀ, ਸੀਲ ਠੰਡੀ ਬੜੀ ਆ। ਹਾਂਜੀ ਹਾਂਜੀ, ਠੀਕ ਹੈ ਜੀ, ਲੈ ਜਾਓ ਜੀ, ਲੈ ਜਾਓ। ਠੀਕ ਹੈ ਜੀ,
ਸਹੀ ਸੁਣਾ ਨਹੀਂ ਪਹਿਲੋਂ
ਬੜੀ ਚੰਗੀ ਕੱਟੀ ਆ। ਬਹਿ ਜਾਓ ਬਹਿ ਜਾਓ ਬਾਬਾ ਜੀ,
ਠੀਕ ਹੈ ਜੀ,
ਬਾਜੋ ਮਾਮੇ ਬਾਜੋ ਜੀ।
ਚੱਲ ਆ ਬਾਹਰ ਪੀਣੇ ਪਾਣੀ ਆ। ਹੁਣ ਮੜਾ ਨਵਾ ਲੱਗਿਆ, ਬੱਚਾ ਲਾ ਗਿਆ ਮੂੰਹ ਝੋਟੀ ਨੂੰ, ਇੱਕ ਵਾਰ ਖਾ ਕੇ ਮੜਾ ਪਿੱਛੇ ਛੱਡਾਂਗਾ, ਬਾਹਰ ਡਰਨੇ ਬਣੇ।
ਠੀਕ ਹੈ ਜੀ।
ਝੋਟੀ ਉਧਰ ਦੀ, ਇੱਧਰ ਦੀ ਝੋਟੀ ਨਹੀਂ ਹੈਗੀ, ਇੱਧਰ ਦੀ ਨਹੀਂ ਗੱਡੀ, ਉਧਰ ਦੀ ਪੱਕੀ ਹੈ।
ਹਾਂਜੀ,
ਐ ਸੀਲ ਸਲਾ ਕੇ ਭਾਵੇਂ ਸੜਕ ਸੜਕ ਤੇ ਖਿਲਾਰ ਕੇ ਚਲੋ, ਜਨਾਨੀ ਜਿਹੜਾ ਨਿਆਣਾ
ਬਹਿ ਜਾ ਵੀਰੇ, ਕੁਰਸੀ ਲੈ ਲਓ।
ਲਓ ਜੀ, ਡਬਲ ਫਾਇਦਾ, ਕੱਟੀ ਹੈਗੀ ਮਗਰ।
ਕੱਟੀ ਮਗਰਿਆ, ਮੈਂ ਨਾ ਯਾਰ ਗੱਲ ਹੀ ਕੋਈ ਨਹੀਂ ਆ, ਜਿੱਦਾਂ ਮਰਜ਼ੀ ਇਹ ਮੜਾ ਪਿੱਛੇ ਖਾਣ ਖੂਨ ਕਰਾ ਚੰਗਾ।
ਤੇ ਦਸੀਏ ਰੇਟ ਕੱਟੀ ਦਾ?
ਰੇਟ ਦਾ ਜਿੰਨਾ ਮਰਜ਼ੀ ਕਰੀਏ, ਇੱਕ ਦਸ ਦੀ ਝੋਟੀ ਦੇ ਦਾਂਗੇ।
ਇੱਕ ਦਸ ਦੀ ਕਰੀਏ ਜਾਇਜ਼?
ਨਾ ਇੱਕ ਦਸ ਦੀ ਤੇ ਨਾ ਲੱਖ ਦੀ ਨਾ ਨੱਬੇ ਦੀ, ਇਹ ਹਾਂ ਨਾ ਪਚਾਸੀ ਦੀ ਦੇਵਾਂਗੇ ਪੱਕੀ।
ਲਓ ਜੀ, ਪਚਾਸੀ ਹਜ਼ਾਰ ਦੀ ਪਹਿਲੇ ਸੂਏ ਕੱਟੀ।
ਵੱਡੀ ਝੋਟੀ ਜੇ, ਬਿਲਕੁਲ ਨਿਆਂ ਦਾ ਮੁੱਲ ਕਰਤਾ,
ਵੇਲਾ ਝੋਟੀ ਚੀਜ਼ ਕੀ ਆ।
ਹਾਂਜੀ,
ਆਪ
ਨਿੱਕਾ ਜਿਹਾ ਮੁੱਲ ਕਰਦਾ ਜੀ।
ਪੂਰੀ ਸ਼ਕੀਨੀ ਅੱਜ।
ਸ਼ਕੀਨ ਕੱਟੀ ਇੱਧਰ ਦੀ, ਹਰਿਆਣੇ ਦੀ ਇੱਧਰ ਦੀ ਕੱਟੀ ਨਹੀਂ ਹੈਗੀ।
ਹਾਂਜੀ, ਲਓ ਜੀ, ਇਹ ਵੀ ਸੂਈ ਹੈ ਜੀ।
ਆ ਪਹਿਲੇ ਸੂਏ ਵੀ ਇਹਦਾ ਵੀ ਬੱਚਾ ਆ ਕੱਟਾ।
ਇਹ ਵੀ ਪਹਿਲੇ ਸੂਈ ਜੀ। ਆਹ ਜੀ ਬੱਚਾ ਇਹਦਾ ਕਟਾ ਤਾਜ਼ਾ ਹੀ ਆ।
ਲਓ ਜੀ, ਇਹ ਵੀ ਪਹਿਲਾ ਸੂਆ ਆ ਗਿਆ
ਆਹ ਵੇਖੋ,
ਇਹ ਵੀ ਸੂਈ
ਕੱਟੀ।
ਸਾਰੀ ਝੋਟੀ ਕੁੰਡੀ ਵੇ
ਪੰਜਾਂ ਛਿਆਂ ਦਿਨਾਂ ਦੀ।
ਲਓ ਜੀ, ਲੇਵਾ ਲੂਆ ਬਹੁਤ ਕੱਟੀ ਬਾਹਰ ਨੂੰ ਕੱਢਿਆ।
ਚੋਣ ਚੋਣ ਠੰਡੀ ਸੀਲ ਇਹ ਵੀ ਬੜੀ ਆ, ਸੀਲ ਇਹ ਵੀ ਇੱਧਰ ਥੱਲੇ ਬਹਿ ਜਾਓ
ਠੀਕ ਹੈ ਜੀ।
ਲੱਗੇ ਆਹ ਕੈਮਰੇ ਡਰਦੀ ਦੇਖੋ,
ਹਿਲਦੀ ਇਹ ਵੀ ਨਹੀਂ, ਬਹੁਤ ਠੰਡੀ ਹੈ ਜੀ।
ਲਓ ਜੀ, ਇਹ ਵੀ ਪਹਿਲਾ ਸੂਆ ਆ ਗਿਆ, ਇਹ ਵੀ ਬਹੁਤ ਸ਼ੌਕੀਨੀਆਂ ਆ ਕੱਟੀ।
ਆਹੋ ਹੀ ਬੱਚਾ ਇਹਦਾ।
ਤੋੜ ਦੇ ਖਾ ਖਾ ਵਿਚਾਰੀ ਕਾ ਦੇ ਆ ਤਾਜ਼ਾ।
ਲਓ ਜੀ, ਆਹ ਬੱਚਾ ਜੋ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਦੋ ਦੋ ਚਾਰ
ਦੋ ਚਾਰ ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਕੁ ਦੁੱਧ ਹੈਗਾ ਕੱਟੀ ਕੋ?
ਇਹਦਾ ਭਾਵੇਂ ਜੇ ਬੋਲਾ ਬੰਦਾ ਮੇਰੇ ਹਿਸਾਬ।
ਅੱਠ ਕਿਲੋ
ਅੱਠ ਕਿਲੋ ਬੋਲਾ ਹੀ ਆ ਕੱਟੀ ਕੋ ਜੇ। ਠੀਕ ਹੈ ਜੀ। ਲਓ ਜੀ, ਬੜੀ ਲੈ ਬੇਲ ਬੂਲ ਦੀ ਲੰਮੀ ਹੈ ਤੇ ਪੂਰਾ ਫੁੱਲ ਸਾਈਜ਼ ਆ।
ਪੂਰੀ ਝੋਟੀ ਪਹਿਲਾਂ ਕੱਟੀ ਹੈਗੇ, ਇਹ ਕਿਹੜੀ ਗੱਲ ਸੁਣਿਆ
ਹਾਂਜੀ,
ਨਿੱਕਾ ਜਿਹਾ ਸ਼ਕੀਨ ਆ। ਬਾਕੀ ਪਹਿਲਾਂ ਦੰਦਾਂ 'ਚ ਅਜੇ, ਦੰਦਾਂ 'ਚ ਆ ਜੇ।
ਸਾਂਭੀ ਸੁੰਭੀ ਬੜੀ ਆ। ਅੱਛਾ, ਠੀਕ ਹੈ ਜੀ। ਹਾਂਜੀ, ਚੌਗੀ ਕੱਟੀ ਆ।
ਚੌਗੀ ਆ, ਚੌਗੀ ਕੱਟੀ ਆ ਇਹ, ਦੰਦਾਂ 'ਚ ਚੌਗੀ ਪੱਕੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਦਸੀਏ ਰੇਟ ਕੱਟੀ ਦਾ?
ਇਹ ਇਹ ਵੀ ਦੇ ਦਾਂਗੇ ਪੂਰੇ ਲੱਖ ਦੀ।
ਨਹੀਂ, ਕਰੀਏ ਜਾਇਜ਼।
ਨਾ ਲੱਖ ਦੀ ਨਾ ਨੱਬੇ ਦੀ ਨਾ ਅੱਸੀ ਦੀ ਦੇਣੀ ਆ, ਨਾ, ਇੱਕੋ ਹੀ ਮੁੱਲ ਦੱਸ ਦੇਣੇ ਦਾ, ਛਿਹੱਤਰ ਹਜ਼ਾਰ ਦੇਣਾ।
ਹਾਂਜੀ, ਅੱਸੀ ਦੀ ਵੀ ਨਹੀਂ ਦੇਣੀ? ਹਾਂਜੀ, ਪਝੱਤਰ ਹੀ ਕਰ ਦਈਏ।
ਨਾ ਚਲੋ ਪਝੱਤਰ ਦੇ ਦਾਂਗੇ।
ਲਓ ਜੀ, ਪਝੱਤਰ ਹਜ਼ਾਰ ਦੀ ਪਹਿਲੇ ਸੂਏ ਕਦੀ।
ਪਰ ਝੋਟੀ ਪਰ ਦਿੰਦਾ ਨਹੀਂ ਕੋਈ, ਦਿੰਦਾ ਨਹੀਂ
ਲੇਵਾ ਕਦੀ ਦਾ ਬਹੁਤ ਬਾਹਰ ਨੂੰ ਕੱਢਿਆ ਏ।
ਬੜੀ ਸਾਫ ਜੀ,
ਕੋਈ।
ਤੇ ਮਗਰ ਕਦੀ ਕਟਾਇਓ।
ਕਟਾ ਕਟਾ
ਲਓ ਜੀ, ਮਗਰ ਵੀ ਕਟਾ ਆ ਗਿਆ ਕਦੀ ਦਾ।
ਵਧੀਆ ਦੁੱਧ ਕਿਲੋ ਸੱਤ ਅੱਠ ਕਿਲੋ ਜੀ।
ਲਓ ਜੀ, ਅੱਗੇ ਆ ਗਈ ਨੀਲੀ ਰਾਵੀ।
ਇਹ ਨੀਲੀ ਰਾਵੀ ਦੀ ਝੋਟੀ ਆ।
ਹਾਂਜੀ
ਬਾਕੀ ਗੱਲ ਪਤਾ ਕੀ ਆ, ਝੂਠ ਮਾਰ ਜਿੰਨਾ ਮਰਜ਼ੀ ਮਾਰੀ, ਉਹਦਾ ਮੁੱਲ ਕੋਈ ਨਹੀਂ ਦਾ।
ਹਾਂਜੀ, ਠੀਕ ਹੈ ਜੀ।
ਜੇ ਕੋਈ ਬੰਦਾ ਕਵੇ ਨਾ, ਇਹ ਝੋਟੀ ਦਾ ਸਾਰਾ ਐਡਰੈਸ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਇਹ ਝੋਟੀ ਸੱਜੇ ਦੀ ਢਾਈ ਲੱਖ ਦੀ ਆਈ ਜੇ,
ਸੱਜਰ ਝੋਟੀ ਢਾਈ ਲੱਖ ਦੀ ਵਿਕੀ ਆ।
ਢਾਈ ਲੱਖ ਦੀ ਵਿਕੀ ਜੇ, ਢਾਈ ਦੀ।
ਜਾਤ ਨਸਲ ਬੜੀ ਆ
ਵਾਹ ਜੀ ਵਾਹ।
ਜੇ ਕੋਈ ਬੰਦਾ ਕਹਿ ਦੇ ਜਿੱਥੋਂ ਤੁਰੀ ਆ, ਜਿੱਥੇ ਰਹੀ ਆ, ਸਾਰਾ ਐਡਰੈਸ ਨੂੰ ਮਿਲਾ ਦਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਦੇ ਕੋਲ ਦੁੱਧ ਹੀ ਸਤਾਰਾਂ ਲੀਟਰ, ਸੱਜਰ ਥੱਲੇ ਸਤਾਰਾਂ ਲੀਟਰ ਦੁੱਧ ਹੀ, ਤੇ ਢਾਈ ਲੱਖ ਦੀ ਸੱਜਰ ਵਿਕੀ ਜੇ।
ਹਾਂਜੀ, ਸੱਜਰ ਥੱਲੇ। ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ ਵੇਖੋ ਜੀ।
ਤੇ ਹੁਣ ਨਹੀਂ ਵੇਖਣ ਜਾਪਦੀ, ਕੱਦ ਬਹੁਤਾ ਵੱਡਾ ਨਹੀਂ, ਪੱਧਰਾ ਵਾ, ਤਾਂ ਪਰ ਇਹ ਢਾਈ ਲੱਖ ਦੀ ਵਿਕੀ ਜੇ ਸੱਜਰ।
ਹਾਂਜੀ, ਠੀਕ ਹੈ ਜੀ।
ਤੇ ਹੁਣ ਇਹਦੇ ਕੋਲ ਦੁੱਧ ਆ ਪੱਕਾ ਜਿਹੜਾ ਲੀਟਰ ਵਾਲਾ ਨਹੀਂ, ਛੇ ਕਿਲੋ,
ਝੋਟੀ ਸੀਲ ਐਡੀ ਆ ਵੀ ਭਾਵੇਂ,
ਛੇ ਕਿਲੋ।
ਛੇ ਲੀਟਰ ਪੱਕਾ, ਵਾਧੂ ਘੱਟਦੀ ਘੱਟਦੀ ਸਿਆਂ ਤੋਂ।
ਠੀਕ ਹੈ ਜੀ। ਕੰਡੇ ਵਾਲਾ ਛੇ ਕਿਲੋ।
ਤੇ ਚੈੱਕ ਕਰਾਈ ਆ, ਇੱਕ ਡਾਕਟਰ ਤੇ ਪੱਕੀ ਗੱਲ ਆ ਵੀ ਗਰੰਟੀਆਂ ਸੂਣ ਵਾਲੀ ਆ, ਤੇ ਦੂਜਾ ਜਿਹੜਾ ਵਾ ਉਹ ਆ ਗਿਆ ਵੀ ਦੁਬਾਰਾ ਚੈੱਕ ਕਰੋ ਦਸਾਂ ਦਿਨਾਂ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ।
ਪਰ ਉਹ ਝੋਟੀ ਸੂਣ ਵਾਲੀ ਆ।
ਉਹ ਝੁੱਟ ਸੂਣ ਵਾਲੀ ਆ, ਪਰ ਅਸੀਂ ਹੁਣ ਸੂਣ ਵਾਲੇ ਕਰਕੇ ਉਹਦਾ ਮੁੱਲ ਨਹੀਂ ਲੈਣਾ।
ਹਾਂਜੀ। ਅਸੀਂ ਖਾਲੀ ਕਰਕੇ ਪਾਉਣੀ ਆ।
ਜੇ ਹੁਣ ਕੋਈ ਲੈ ਗਿਆ ਤੇ ਫੇਰ ਠੀਕ ਆ, ਨਹੀਂ ਤੇ ਦਸਾਂ ਦਿਨਾਂ ਦੁਬਾਰਾ ਫੇਰ ਪਾਵਾਂਗੇ।
ਹਾਂਜੀ। ਲਓ ਜੀ, ਠੀਕ ਹੈ ਜੀ। ਠੀਕ ਹੈ ਜੀ।
ਔਰ ਜਾਤ ਨਸਲ ਬੜੀ ਹੋਈ ਵੇਖ ਕਿਦਾਂ ਦੀ ਭੌ ਪਤਲੀ
ਨੀਲੀ ਜੇ ਇਹ
ਲਓ ਜੀ, ਇਹ
ਪਤਲੀ ਚਮੜੀ।
ਪੱਕਾ ਆ, ਬੱਤੀ ਮੱਥੇ ਲੱਗਣ ਡਈ ਆ।
ਦੂ- ਦੂਜੇ ਸੂਏ ਸੂਈ, ਦੂਜੇ ਸੂਏ।
ਦੱਸਣ ਦੇ ਆ ਵੀ ਇਹ ਜਿਹੜੀ ਝੋਟੀ ਆ, ਜਿਹਦੇ ਕੋਲ ਪਿੱਛੋਂ ਲਈ ਆ, ਉਹਨੇ ਵੀ ਚੈੱਕ ਕਰਾਈ ਆ, ਗੱਬਣ ਕਰਕੇ ਇਹ ਲਈ ਆ, ਗੱਬਣ ਕਰਕੇ ਲਈ ਆ, ਪਰ ਸਾਡਾ ਡਾਕਟਰ ਜਿਹੜਾ ਉਹ ਕਲੀਅਰ ਨਹੀਂ ਕਰਕੇ ਗਿਆ।
ਠੀਕ ਹੈ ਜੀ। ਅਸੀਂ ਗੱਭਣ ਕਰਕੇ ਲਿਆਂਦੀ ਆ। ਠੀਕ ਹੈ ਜੀ।
ਉਹ ਹੁਣੇ ਚੈੱਕ ਕਰਾਈ, ਉਹ ਕਹਿੰਦਾ ਵੀ ਦਸਾਂ ਦਿਨ ਦੁਬਾਰਾ ਚੈੱਕ ਹੋਊਗੀ, ਪਰ ਉਹਦੇ ਉਹਦਾ ਮੁਤਾਬਕ ਅਸੀਂ ਹੁਣ ਖਾਲੀ ਕਹਿ ਦੇਣੀ ਆ।
ਠੀਕ ਹੈ ਜੀ। ਅ, ਠੀਕ ਹੈ ਜੀ, ਅਸੀਂ ਖਾਲੀ ਕਰਕੇ ਦੇਣੀ ਹੈ ਗੜੀ।
ਅਸੀਂ ਉਹਨੂੰ ਖਾਲੀ ਕਹਿ ਦੇਣੀ ਤੇ ਬਾਅਦ ਚ ਕਿਸੇ ਕੋਲ ਫੋਨ ਸੁਣਨੇ, ਉਹ ਗੱਲ ਵੱਖਰੀ ਆ।
ਹਾਂਜੀ ਹਾਂਜੀ ਹਾਂਜੀ।
ਗੱਬਣ ਹੁੰਦੀ ਤੇ ਪੱਕੀ ਗਰੰਟੀ ਨਾਲ ਉਹ ਕਲੀਅਰ ਹੋ ਜਾਂਦੀ, ਫੇਰ ਮੁੱਲ ਹੋਰ ਪਾਉਣਾ ਸੀ।
ਫੇਰ ਹੋਰ ਮੁੱਲ ਹੋਈ ਨਾ
ਦੱਸੋ,
ਹੁਣ ਜੇ ਮੁੱਲ ਦੇ ਹਿਸਾਬ ਲਈਏ ਨਾ, ਬੱਚਾ ਮੰਨ ਚਲੋ ਮਗਰ ਹੋਵੇ ਏਦਾਂ
ਦੱਸੀਏ ਰੇਟ। ਤੇ ਸੀਲ ਠੰਡੀ ਕਰਦਾ।
ਸੀਲ ਏਦਾਂ ਹਿਲਦੀ ਨਹੀਂ
ਹੀ, ਕੋਈ ਟੀਕਾ ਟੂਕਾ ਨਹੀਂ ਆ।
ਠੀਕ ਹੈ ਜੀ, ਐਦਾਂ ਹੀ ਥਾਪੀ ਦੇ ਜੋਈਦੀ ਆ।
ਜਿੱਦਾਂ ਬੱਕਰੀ ਨੂੰ ਥਾਪੀ ਦੇ।
ਵੇਖ ਚੱਡਾ ਚੌੜਾ ਕਿੰਨਾ ਝੋਟੀ ਦਾ।
ਲਓ ਜੀ, ਚੱਡੇ ਚੁੱਡੇ ਦੀ ਬਹੁਤ ਸਾਫ਼ ਹੈ ਕਦੀ ਤੇ ਪਿਓਰ ਨੀਲੀ ਰਾਵੀ ਜਾਂਦੀ। ਦਸੀਏ ਰੇਟ ਕਰੀ ਦਾ।
ਆਖਰ ਹੁਣ ਜਿੰਨਾ ਮਰਜ਼ੀ ਮੁੱਲ ਕਰੀਏ, ਪਝੱਤਰ ਦੀ ਦਵਾਂ ਖਾਲੀ ਹਿਸਾਬ ਨਾਲ।
ਕਰੀਏ ਜਾਇਜ਼।
ਹੁਣ ਨਾ ਪਝੱਤਰ ਦੀ, ਨਾ ਸੱਤਰ ਦੀ, ਨਾ ਪੈਂਹਠ ਦੀ, ਨਾ ਉਹ ਹੁਣ ਮੁੱਲ ਉਹ ਕਰ ਦੇਣਾ ਵੀ ਦਸ ਦਿਨ ਸਾਹਮਣੇ ਜ਼ਰੂਰ ਆ, ਜੇ ਰਹਿ ਜੂ ਕੋਈ ਗੱਲ ਨਹੀਂ।
ਪੈਂਹਠ ਦੀ ਵੀ ਨਹੀਂ ਦੇਣੀ। ਲਓ ਜੀ। ਹਾਂਜੀ।
ਹੁਣ ਬਾਹਠ ਹਜ਼ਾਰ ਦੇਵਾਂਗੇ
ਠੀਕ ਹੈ ਜੀ। ਲਓ ਜੀ, ਬਾਹਠ ਹਜ਼ਾਰ ਦੀ।
ਚੱਡਾ ਵਿਖਾ
ਤੇ ਸੂਆ ਇਹਦਾ ਸਾਨੂੰ ਕੋਈ ਫੋਨ ਨਾ ਲਾਵੇ ਇਹਦਾ।
ਠੀਕ ਹੈ ਜੀ,
ਖਾਲੀ ਕਰਕੇ ਮੁੱਲ
ਹੁਣ ਖਾਲੀ ਕਰਕੇ ਦੇਣੀ ਆ, ਜੇ ਕਿ ਲੈਣੀ ਲੈ ਲੇ, ਸੂਆ ਇਹਦੇ ਫੋਨ ਨਾ ਲਾਵੇ।
ਖਾਲੀ ਕਰਕੇ ਦੇਣੀ। ਠੀਕ ਹੈ ਜੀ। ਹਾਂਜੀ।
ਪਰ ਇੱਕ ਡਾਕਟਰ ਨੇ ਗੱਭਣ ਦੱਸਿਆ ਵਾ ਤੇ ਦੂਜੇ ਨੇ ਦਸਾਂ ਨੂੰ ਚੱਕ ਕੇ ਦੱਸਿਆ, ਕਲੀਅਰ ਕਰ ਦੀ।
ਠੀਕ ਹੈ ਜੀ। ਠੀਕ ਹੈ ਜੀ।
ਪਰ ਅਸੀਂ ਗੱਲ ਮੁਕਾਤੀ, ਖਾਲੀ ਕਹਿਤੀ ਆ, ਖਾਲੀ ਕਹਿ ਦਿੱਤੀ।
ਅਸੀਂ ਖਾਲੀ ਕਹਿ ਕੇ ਦਿੱਤੀ ਆ। ਠੀਕ ਹੈ ਜੀ।
ਆਹ ਪੂਰੀ
ਦੁੱਧ ਛੇ ਲੀਟਰ ਪੱਕਾ ਹੋਊਗਾ, ਸੀਲ ਦਾ ਮਿਲੂ ਧਾਰ ਤੇ, ਕੋਈ ਭਾਲਾ ਨਹੀਂ, ਕੋਈ ਟੀਕਾ ਨਹੀਂ।
ਠੀਕ ਹੈ ਜੀ। ਹਾਂਜੀ।
ਤੇ ਇਹ ਗਰੰਟੀ ਆ ਵੀ ਢਾਈ ਲੱਖ ਦੀ ਜੇ ਕਿਤੇ ਪੁੱਛਣੀ ਹੋਵੇ, ਉਹ ਦੋ ਘਰ ਜਿੱਥੋਂ ਤੁਰੀ ਆ ਤੇ ਜਿੱਥੇ ਪਹੁੰਚੀ ਆ ਉਹ ਦੱਸ ਦਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਦਾ ਰਿਕਾਰਡ ਵੀ ਦੱਸਾਂਗੇ,
ਕੋਈ ਵੀਡੀਓ ਇਹ ਇਹ ਚੈਨਲ ਤੇ ਮੈਂ ਚੜੀ, ਚੈਨਲ ਚੜ੍ਹ ਕੇ ਮੈਂ ਚੈਨਲ ਤੇ ਵਿਕੀ ਆ,
ਇਹ ਚੈਨਲ ਤੇ, ਹਾਂਜੀ, ਇਹ ਢਾਈ ਲੱਖ ਦੀ ਚੈਨਲ 'ਚ
ਦੁੱਧ ਦਾ ਰਿਕਾਰਡ
ਚੈਨਲ ਤੇ ਵਿਕੀ ਮੈਂ ਇਹ,
ਵੀਡੀਓ ਪਾ ਕੇ ਵਿਕੀ ਆ।
ਦੁੱਧ ਦਾ ਰਿਕਾਰਡ ਵੀ ਦੱਸਾਂਗੇ।
ਤੇ ਦੁੱਧ ਵੀ ਸਤਾਰਾਂ ਲੀਟਰ ਦਿੱਤਾ ਜੀ।
ਹਾਂ, ਠੀਕ ਹੈ ਜੀ।
ਹਾਂਜੀ,
ਆਹ ਬੂਰੀ ਮਹੀਂ ਆ ਗਈ ਹੈ, ਇਹ ਵੀ ਤਾਜ਼ੀ ਸੂਈ, ਬੱਚਾ ਇਹਦਾ
ਭਾ ਨੂੰ ਦੇ ਦੋ ਹੁਣ ਜਾਵੇ ਭਾ।
ਖਾ ਕੋਈ ਦੂਜੇ ਨੂੰ।
ਚਲੋ।
ਆਹੋ ਪਾਏ ਜੀ।
ਹਾਂਜੀ ਹਾਂਜੀ ਤਾਜ਼ੀ ਦੁੱਧ ਦਸ ਕਿਲੋ, ਇਹ ਤਾਂ ਦਸ ਕਿਲੋ ਤੇ ਮੇਰੇ ਕੋਲ
ਲਓ ਜੀ, ਬੂੜੀ ਝੋਟੀ ਆ ਗਈ ਦੂਜੇ ਸੂਏ, ਦੁੱਧ ਝੋਟੀ ਕੋਲ ਦਸ ਕਿਲੋ।
ਬਾਕੀ ਹੁਣ ਫਿਰੇ ਨਾ
ਹਾਂ ਕਿੰਨੇ ਰਹਿ ਗਈਆਂ
ਤੇ ਇਹਦਾ ਬ- ਸੂਈ ਹੈ ਵੀ ਬ- ਬੱਚਾ ਮਗਰ।
ਤਾਜ਼ੀ ਸੂਈ ਆ ਤੇ ਮਗਰ ਬੱਚਾ ਉਹ ਬੱਚਾ ਹੋਵੇ,
ਲਓ ਜੀ, ਬੱਚਾ ਮ ਕੱਟੀ ਕੇ ਕਟਾ ਆ ਗਿਆ ਜੋ।
ਇਹਦਾ ਵੀ ਇਕੱਠਾ ਹੀ ਆ।
ਲਓ ਜੀ, ਕਟਾ ਆ ਗਿਆ ਮਗਰ ਤੇ ਦੁੱਧ ਦਸ ਕਿਲੋ। ਤੇ ਕਿੰਨੇ ਕੁ ਦਿਨ ਹੋ ਗਏ ਜੀ ਸੂਈ ਨੂੰ?
ਉਹ ਬੱਚਾ ਤਾਜ਼ੀ ਆ।
ਠੀਕ ਹੈ ਜੀ।
ਇਹ ਵੀ ਮੈਂ ਕਿਸੇ ਨੇ ਲਈ ਸੀ, ਮੈਂ ਦੀ ਰੁਪਈਆ ਹਜ਼ਾਰ ਸਾਈ ਵੀ ਆਈ ਆ, ਉਹਦੇ ਕੋਲ ਜੇ ਪੈਸੇ ਨਹੀਂ ਬਣੇ, ਝੂਠ ਸੀ ਮੈਂ ਇੱਕ ਵੀਡੀਓ ਪਾਈ ਸੀ, ਰੁਪਈਆ ਹਜ਼ਾਰ ਦੀ ਸਾਈ ਵੀ ਆਈ ਆ।
ਹਾਂਜੀ। ਠੀਕ ਹੈ ਜੀ। ਅੱਗੇ ਹਾਂਜੀ।
ਉਹ ਅੱਜ ਲੈ ਸਵੇਰੇ ਦੇ ਕਰੀ ਜਾਂਦਾ ਅਜੇ ਤੱਕ। ਅਸੀਂ ਪਾਤੀ ਆ ਜੀ, ਜਦੋਂ ਵੀਡੀਓ ਪੈਣੀ ਆ, ਜੇ ਪੈਣ ਤੱਕ ਉਹ ਲੈ ਜੂ, ਤੇ ਜੇ ਨਾ ਲੈ ਜੂ ਤੇ ਫਿਰ ਅਸੀਂ ਤੇ ਵੇਚ ਹੀ ਲੈਣੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਰੁਪਈਆ ਹਜ਼ਾਰ ਸਾਈ ਆਈ ਆ।
ਹਾਂਜੀ।
ਉਹ ਉਦੋਂ ਦੇ ਕਹੀ ਜਾਂਦਾ ਹੁਣੇ ਆ ਗਿਆ, ਹੁਣੇ ਆ ਗਿਆ, ਉਹ ਨਹੀਂ ਆਉਂਦਾ। ਰੁਪਈਆ ਹਜ਼ਾਰ ਉਹਦਾ ਸਾਈ ਸਾਡੇ ਲਾਈ ਆ।
ਠੀਕ ਹੈ ਜੀ।
ਦੁੱਧ ਦਸ ਕਿਲੋ ਲੀਟਰ ਮਿਲ ਗਿਆ।
ਦੋ ਦਸ ਕਿਲੋ ਪੱਕਾ ਇਸ ਲਈ, ਤੇ ਨਹੀਂ ਤਾਂ ਅਸੀਂ ਤੇ ਜਿੰਨਾ ਭਾਅ ਪਾਇਆ ਸੀ, ਕਹਿੰਦੇ ਸੌ ਬੰਦੇ ਨੇ ਨਹੀਂ ਮੰਗੀ ਉਦੋਂ ਦੀ, ਸੌ ਬੰਦੇ ਨੇ ਮੰਗੀ ਵੀ ਘਰੋਂ ਜਦੋਂ ਉਹ ਭੈਣ ਭਰਾ ਮੁੰਡੇ ਬੜੇ ਤੇ ਦੂਜਾ ਆ ਕੇ ਮੈਂ ਕਹਿੰਦਾ, ਮੈਂ ਕਿਹਾ ਵੀ ਰੁਪਈਆ ਹਜ਼ਾਰ ਸਾਈ ਪਾਈ, ਅਸੀਂ ਬੇਜ਼ਬਾਨੇ ਨਹੀਂ ਹੋਣਾ।
ਠੀਕ ਹੈ ਜੀ। ਵੇਖ ਵੇਖਦੀ ਸੀ ਜੀ।
ਉਹਨੇ ਮੈਨੂੰ ਵੀਡੀਓ ਵੇਖਣੀ ਜਿਹਨੇ ਲਈ ਆ, ਉਹਨੂੰ ਇਹ ਬੇਨਤੀ ਆ ਵੀ ਖਾਣੀ ਆਪਣੀ ਵੀਡੀਓ ਪੈਣ ਤੱਕ ਲੈ ਜੇ, ਜੇ ਵੀਡੀਓ ਪੈ ਗਈ ਇਹ ਵਿਕ ਗਈ ਤਾਂ ਅਸੀਂ ਫਿਰ ਉਹਦੇ ਜ਼ਿੰਮੇਵਾਰ ਸੀਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਬੂੜੀ ਆ ਤੇ ਦੂਜੇ ਸੂਏ ਦੁੱਧ ਦਸ ਕਿਲੋ, ਕਟਾ ਆ ਗਿਆ ਮਗਰ।
ਹਾਂਜੀ ਸ਼ਾਹ ਜੀ, ਜੀ
ਮੈਨੂੰ ਕੱਟਾ ਹੀ ਆ।
ਲਓ ਜੀ, ਕਟਾ ਆ ਗਿਆ ਮਗਰ।
ਆ ਕਿੱਥੇ ਵੀ ਲੱਲਾ ਅੱਜ ਨਹੀਂ ਆਈਆਂ, ਕੱਲ ਸਵੇਰੇ ਪਾਉਣੀ ਆ।
ਤੇ ਇਹਦਾ
ਠੀਕ ਆ, ਇਹ ਬਾਅਦ ਵਿੱਚ ਰੇਟ ਹੀ ਹੋਣਾ ਜੀ, ਜਦੋਂ ਮਰਜ਼ੀ ਆ ਜਾਓ।
ਦੱਸੀਏ ਰੇਟ? ਹਾਂਜੀ।
ਇਹਦਾ ਮੁੱਲ ਆਪਣਾ ਪਿਛਲੀ ਵੀਡੀਓ 'ਚ ਪਾਇਆ ਸੀ, ਮੁੱਲ ਲੈਣ ਦੇਣ ਵਾਲਾ ਕੀਤਾ ਸੀ, ਉਹ ਨਹੀਂ ਦਿੱਤੀ।
ਹਾਂਜੀ, ਠੀਕ ਆ।
ਤੇ ਕਿੰਨੇ ਦੀ? ਬਹੱਤਰ ਦੀ ਦਿੱਤੀ ਨਾ।
ਇਹ ਦਿੱਤੀ ਇਕਹੱਤਰ ਹਜ਼ਾਰ ਦੀ, ਮੁੱਲ ਦਾ ਪੱਤਰ ਪਾਇਆ ਸੀ, ਤੇ ਹੁਣ ਦਵਾਂਗੇ ਸੱਤਰ ਹਜ਼ਾਰ ਦੀ।
ਇਕਹੱਤਰ ਦੀ। ਹਾਂਜੀ। ਲਓ ਜੀ, ਹਜ਼ਾਰ ਫੇਰ ਕਰਤੀ ਅੱਗੇ ਨਾਲ।
ਸੱਤਰ ਹਜ਼ਾਰ ਦਵਾਂਗੇ ਹੁਣ ਤੇ ਦੁੱਧ ਦਸ ਕਿਲੋ ਹੋਊਗਾ ਤੇ ਸੀਲ ਠੰਡੀ ਚਵਾ ਪਸਮਾ ਇੱਕ ਨੰਬਰ ਦੀ ਤੇ
ਲਓ ਜੀ, ਠੀਕ ਹੈ ਜੀ,
ਬੱਚਾ ਮਗਰੇ,
ਠੀਕ ਹੈ।
ਵੱਡੇ ਢਾਂਚੇ ਦੀ ਮੈਂ ਤਾਜ਼ੀ ਸੂਈ ਆ ਗਏ,
ਬੱਚਾ ਮਗਰੇ ਆ,
ਤਾਜੀ ਸੂਈ ਆ। ਬ ਲਓ ਜੀ,
ਦੁੱਧ ਦਸ ਕਿਲੋ ਆ।
ਤਾਜੀ ਨਹੀਂ ਆ।
ਸੱਤਰ ਹਜ਼ਾਰ ਤੇ ਤਾਜੀ ਸੂਈ ਬੂਰੀ ਆ ਵੀ।
ਉਦੋਂ ਉਹਨੂੰ ਉਦੋਂ ਉਹਨੂੰ ਤਿੰਨ ਹਜ਼ਾਰ ਨਫਾ ਵੀ ਦਿੰਦੇ ਸੀ ਭੈਣ ਭਰਾ, ਤੇ ਉਹ ਭਾਊ ਨੂੰ ਵੀ ਨਫਾ ਲੈ ਲਾ, ਤਿੰਨ ਹਜ਼ਾਰ ਨਹੀਂ ਦੇ ਦੇ।
ਹਾਂਜੀ, ਠੀਕ ਹੈ ਜੀ,
ਆਂਦਾ ਮੈਂ ਇੱਕ ਲੱਖ ਤੱਕ ਦੂਜੇ ਦੇਣੀ ਨਹੀਂ। ਤੇ ਹੁਣ ਤੇ ਵਿਚਾਰੇ ਮੇਰੇ ਕੋਲ ਪੈਸੇ ਨਹੀਂ ਬਣੇ, ਚਲੋ ਘਰਾਂ 'ਚ ਕਈ ਮਜਬੂਰੀਆਂ ਹੁੰਦੀਆਂ।
ਠੀਕ ਹੈ ਜੀ। ਚਲੋ ਜੀ, ਹੋ ਜਾਂਦਾ ਜੀ, ਹੋ ਜਾਂਦਾ। ਇਹ ਵੀ ਸੂਈ ਨੀਲੀ ਦੀ।
ਇਹ ਵੀ ਸੂਈ ਤਾਜ਼ੀ,
ਇਹ ਨੀਲੀ ਦੀ ਆ, ਆਂਦਾ ਹੀ ਬੱਚਾ ਵੇਖ ਲਾ।
ਲਓ ਜੀ, ਨੀਲੀ ਦੀ ਆ ਗਈ ਟੇਢੇ ਕੱਟ ਵਾਲੀ।
ਇਹਦੇ ਕੋਲ ਅੱਠ ਕਿਲੋ ਦੁੱਧ ਆ।
ਅੱਠ ਕਿਲੋ ਦੁੱਧ ਆ।
ਇਹਦਾ ਉਹ ਬੱਚਾ ਤਾਜੀ ਜੀ
ਆਹ ਤਾਜ਼ਾ ਬੱਚਾ ਇਹਦਾ ਵੀ,
ਛੇਤੀ ਕਰੋ। ਤਾਜ਼ਾ ਹੀ ਬੱਚਾ, ਕਟੀ ਕੇ ਕਟਾ ਜੋ?
ਕੱਟਾ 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 ਇਹਦਾ ਵੀ ਕੱਟਾ
ਮਗਰ ਕੱਟਾ ਮੇਰੇ ਖਿਆਲ ਨਾਲ
ਲਓ ਜੀ, ਕਟਾ ਆ ਗਿਆ ਮਗਰ।
ਹੀ ਇਹਦਾ ਵੀ।
ਤੇ ਦੁੱਧ ਕਿੰਨਾ ਆ ਗਿਆ ਜੋ?
ਦੁੱਧ ਅੱਠ ਕਿਲੋ ਜੀ।
ਅੱਠ ਕਿਲੋ
ਅੱਠ ਕਿਲੋ ਦੁੱਧ, ਕਟਾ ਮਗਰ।
ਉਹ ਮੁੱਲ ਇਹਦਾ ਨਿੱਕਾ ਕਰ ਦੇਣਾ, ਬਿਲਕੁਲ ਟੋਕੜਾਂ ਵਾਲਾ ਹੀ।
ਠੀਕ ਹੈ ਜੀ।
ਉਹ ਮੁੱਲ ਬਿਲਕੁਲ ਨਿੱਕਾ ਕਰ ਦੇਣਾ ਵਾ।
ਲਓ ਜੀ, ਟੋਕਰਾਂ ਵਾਲਾ ਹੀ ਮੁੱਲ ਕਰ ਦੇਣਾ ਤੇ।
ਲਾ ਉਹਨੂੰ ਜਰਾ
ਵਿਖਾ ਦੇ ਮੜਾ ਮੂੰਹ ਆਇਆ। ਹਾਂ,
ਤੇ ਚਵਾ ਜੂ ਕਿੱਦਾਂ ਦਾ ਜੋ?
ਪੋਲਾ ਮੋਟੀ ਦਾਰੂ ਵਰਗੀ
ਠੀਕ ਹੈ ਜੀ,
ਚਵਾ ਨਹੀਂ ਕਿਸੇ ਵੀ ਡੰਗਰ ਦਾ ਮਾੜਾ।
ਚਵਾ ਨਹੀਂ ਮਾਰੋ, ਚਵਾ ਤੂੰ ਇਹ ਸਾਰੇ ਚੰਗੀ ਇੱਕ ਨੰਬਰ ਦੀ ਕੰਮ ਚਵਾ ਕੋ ਮਾਰੋ, ਦੱਸਦੀ ਦਾ ਅਗਲੇ ਨੂੰ ਵੀ ਚਵਾ ਇਹਦਾ ਮਾੜਾ ਹੀ।
ਠੀਕ ਆ, ਠੀਕ ਹੈ ਜੀ।
ਤੇ ਬਾਕੀ ਸੂਈਆਂ ਅਗਲਾ ਚੋ ਚਵਾ ਕੇ ਬਾਜ਼ਾਰ ਟਣਕਾ ਕੇ ਤਸੱਲੀ ਕਰਕੇ ਖੜੇ।
ਹਾਂਜੀ, ਤਸੱਲੀ ਕਰਕੇ ਖੜੋ ਜੀ।
ਇਹ ਨਹੀਂ ਆਪਾਂ ਕਹਿੰਦੇ ਹਾਏ ਛੇਤੀ ਨਾਲ ਫੋਨ ਕਰਦੇ ਲੱਦ ਕੇ ਲਾਜੇ, ਨਹੀਂ, ਅਸੀਂ ਪੈਸੇ ਦੇ ਕੇ ਆਏ ਆ, ਪੈਸੇ ਕਿਸੇ ਨੇ ਦੇ ਕੇ ਜਾਣੇ ਆ।
ਹਾਂਜੀ ਹਾਂਜੀ ਹਾਂਜੀ।
ਤਸੱਲੀ ਕਰੇ ਅਗਲਾ, ਆਹੋ ਤਸੱਲੀ ਕਰੇ ਅਗਲਾ।
ਬਾਕੀ ਸੂਈਆਂ ਸਵਾਈਆਂ ਆ ਗਏ, ਕਿਹੜੀ ਗੱਲ ਆ? ਐ ਭਾਵੇਂ ਤਿੰਨ ਦਿਨ ਤੱਕ ਚੋਵੇ।
ਜੇ ਸਾਫ ਹੁਣ ਲੈ ਜੇ, ਕੋਈ ਕਮੀ ਹੋਵੇ ਤਾਂ ਅਸੀਂ ਜ਼ਿੰਮੇਵਾਰ ਬੈਠੇ ਹਾਂ, ਸਾਡੀ ਰਹਿਣ ਦੇ।
ਤੇ ਦੱਸੀਏ ਰੇਟ
ਸੱਤਾ ਵੀ ਆ ਬੱਚਾ ਦਾ
ਕਰੀਏ ਜੀ ਅੱਜ।
ਬਿਲਕੁਲ ਨਿੱਕਾ ਮੁੱਲ ਕਰ ਦੇਣਾ ਇਹਦਾ,
ਇਹ ਆ ਬੱਚਾ, ਲਓ ਜੀ, ਆ ਬੱਚਾ ਤਾਜ਼ਾ ਹੀ ਬਿਲਕੁਲ।
ਬਿਲਕੁਲ ਨਿੱਕਾ ਮੁੱਲ, ਨਾ ਸੱਤਰ ਨਾ ਸੱਠ, ਸਤਵੰਜਾ ਹਜ਼ਾਰ ਦੇ ਦੇਣਾ।
ਹਾਂਜੀ।
ਹਾਂ ਨਾ ਪੱਕੀ ਸਤਵੰਜਾ ਹਜ਼ਾਰ, ਸਤਵੰਜਾ ਦੇਣਾ, ਬਿਲਕੁਲ ਨਿੱਕਾ ਹੀ ਮੁੱਲ, ਬਿਲਕੁਲ ਤਾਜ਼ਾ ਮੁੱਲ ਸਤਵੰਜਾ ਹਜ਼ਾਰ ਦੇਣਾ, ਸਤਵੰਜਾ ਹਜ਼ਾਰ ਦੀ ਜਦ ਦੇ ਦੇਣਾ, ਪੱਕੀ ਅੱਠ ਦੁੱਧ ਵਾਲੀ।
ਲਓ ਜੀ, ਸਤਵੰਜਾ ਹਜ਼ਾਰ ਦੀ ਤਾਜ਼ੀ ਸੂਈ ਸੱਜਰ ਮੈਂ ਤੇ ਆ ਵੀ ਗਈ ਨੀਲੀ ਰਾਵੀ ਚ। ਠੀਕ ਹੈ ਜੀ। ਤੇ ਆ ਵੈਰ,
ਇਹ ਵੀ ਸੂਈ ਆ ਅੱਛੀ ਜਿਹੀ ਮਗਰ।
ਇਹ ਵੈੜ ਪਹਿਲਾਂ ਨਹੀਂ ਆ।
ਲਓ ਜੀ, ਵੱਛੀ ਬਹੁਤ ਪਿਆਰੀ ਆ ਗਈ ਮਗਰ।
ਵਸ਼ੀ ਨੂੰ ਸਿੰਘ ਨਹੀਂ ਅਜੇ ਹੋ ਗਿਆ, ਮਹੀਨੇ ਕੁ ਦੀ ਲਾ ਲੇ ਕੋਈ।
ਠੀਕ ਹੈ ਜੀ।
ਤੇ ਦੁੱਧ ਨੌ ਕਿਲੋ ਆ ਗਾੜੀ
ਬਾਕੀ ਵਿਖਾ ਲਓ, ਕੋਈ ਨਹੀਂ, ਆਪੇ ਵੇਖ ਲੈਂਦੇ ਭੈਣ ਭਰਾ ਵੀ ਸਾਰੇ।
ਨੌ ਵਿਖਾਲ ਦਿੰਦੇ ਵੱਛੀ ਵੀ। ਲਓ ਜੀ, ਪਹਿਲਾ ਸੂਆ ਆ ਗਿਆ ਕਿ ਦੂਜਾ?
ਪਹਿਲਾ
ਲਓ ਜੀ, ਪਹਿਲੇ ਸੂਏ ਆ ਗਈ, ਨੌ ਕਿਲੋ ਦੁੱਧ ਤੇ ਲੱਗਬਾਜ ਭਰੀ ਆ ਤੇ ਵੱਛੀ ਆ ਗਈ ਮਗਰ।
ਰੰਗ ਬਾਜ ਆ।
ਵਸ਼ੀ ਮਗਰ ਇਹਦਾ ਬੱਚਾ ਉੱਚਾ ਵਾ, ਵੇਖ ਨਹੀਂ ਹੁੰਦਾ।
ਠੀਕ ਹੈ ਜੀ, ਬੱਚਾ ਥੋੜਾ ਉੱਚਾ ਇਹਦਾ।
ਸੀਲ ਸਲਾਗ ਬੜੀ ਆ।
ਠੀਕ ਹੈ ਜੀ।
ਚਲੋ ਪਹਿਲਾਂ ਹੈਗੀ ਅਜੇ।
ਹਾਂਜੀ ਹਾਂਜੀ।
ਆਹ ਰੱਸੀ ਪਾ ਲਓ ਤੇ ਨਾ ਪਾ ਲਓ।
ਠੀਕ ਹੈ ਜੀ, ਭਾਵੇਂ ਰੱਸੀ ਪਾ ਲਓ ਨਾ ਪਾ ਲਓ।
ਦੋ ਦੱਸਦਾ।
ਆਹ ਦੁੱਧ ਨੌ ਕਿਲੋ ਪੱਕਾ ਲੀਟਰ
ਨੌ ਕਿਲੋ ਦੁੱਧ ਪੱਕਾ ਲੀਟਰ ਵਾਲਾ।
ਲੀਟਰ ਆ, ਫੈਟ ਵੀ ਛੇ ਆਉਂਦੀ ਮਈਆਂ ਚ ਲੱਗਦਾ ਦੂਜੀ ਚੀਜ਼ ਖਾਣੀ ਆ, ਛੇ ਫੈਟ ਆਉਂਦੀ ਇਹਦੀ।
ਠੀਕ ਹੈ ਜੀ। ਵੱਛੀ ਵਿਖਾ ਦਈਏ।
ਹਾਂ ਵੱਛੀ ਹੋਵੇ,
ਦਿਖਾ ਲਓ ਬੱਚੀ।
ਲਓ ਜੀ, ਆਹ ਵੱਛੀ ਮਗਰ।
ਸੀਲ ਸਲਾਗ ਐਂ ਭਾਵੇਂ ਚੌਂਕੀ ਆਂਦੀ ਵੱਛੀ ਹੋਵੇ ਤੇ ਕੋਈ ਗੱਲ ਹੀ ਨਹੀਂ ਆ। ਤੇ ਅਜੇ ਸਿੰਗ ਸੁੰਗ ਨਹੀਂ ਉੱਗੇ।
ਠੀਕ ਹੈ ਜੀ, ਠੀਕ ਆ।
ਚਲੋ ਦੱਸੋ ਮੁੱਲ।
ਹਾਂ, ਮੁੱਲ ਜਿੰਨਾ ਮਰਜ਼ੀ ਕਰੀਏ ਬੱਤੀ ਹਜ਼ਾਰ ਦੀ ਵੱਛੀ ਦਾ।
ਕਰੀਏ ਜੀ ਅੱਜ।
ਨਾ ਬੱਤੀ ਦੀ ਤੀਹ ਦੇ ਮੁੱਲ ਤੋਂ ਕੋਈ ਨਿੱਕਾ ਹੀ ਕਰ ਦੇਣਾ ਵਾ।
ਹਾਂਜੀ, ਕਰੀਏ ਜੀ ਅੱਜ।
ਛੱਬੀ ਦੀ ਦੇ ਦਈਏ, ਹੋਰ ਹਜ਼ਾਰ ਸਾ ਪੰਜੀ ਦੇ ਦਾਂਗੇ।
ਲਓ ਜੀ, ਪੰਜੀ ਹਜ਼ਾਰ ਦੀ।
ਹਾਂ ਨਾ ਜੀ, ਸਾਫ ਠੰਡੀ ਸੀ ਸੀਲ
ਪਰ ਵੇਲਾ ਕੀ ਰੋਕ ਰੋਕ ਥਣ ਲੱਗਾ ਜੀ, ਜਿਹੜੀ ਤੈਨੂੰ ਮਰਜ਼ੀ ਸੀਲ ਠੰਡੀ ਬੜੀ ਆ।
ਠੀਕ ਹੈ ਜੀ,
ਸਾਫ।
ਦੁੱਧ ਨੌ ਕਿਲੋ ਤੇ ਆ, ਮਤਲਬ ਪਾਈਆ ਖੰਡ ਤੇ ਦੁੱਧ ਹੋ ਜਾਊਗਾ ਅੱਠ ਕਿਲੋ ਬਾਹਰ ਆ।
ਚਲ ਆ ਜਾ, ਆ ਜਾ,
ਠੀਕ ਹੈ ਜੀ।
ਹਾਂ, ਤੇ ਪੰਜ ਫੈਂਟ ਹੀ
ਲਓ ਜੀ, ਗਾੜੀ ਆ ਗਏ ਮਾਲੀ ਤੋਂ।
ਆ ਜਾ ਮਾਰੀ ਦੋਵੇਂ ਠੀਕ ਹੀ ਆ,
ਮਾਲੀ ਆ
ਲਓ ਜੀ, ਪਹਿਲਾਂ ਠੀਕ,
ਜਿਹੜਾ ਮਰਜ਼ੀ ਲੈ ਕੇ
ਹੈਗੇ, ਦੋਵੇਂ ਖੀਰੇ ਆ।
ਹੈ ਵੀ ਖੀਰੇ ਤੇ ਹੈਗੇ ਵੀ ਹੀਰੇ, ਬਹੁਤ ਚੰਗੇ ਆ।
ਦੋਵੇਂ ਖੀਰੇ ਆ। ਠੀਕ ਹੈ ਜੀ। ਲਓ ਜੀ, ਖੀਰੇ ਵੀ ਤੇ ਹੀਰੇ ਵੀ ਆ।
ਆਹ ਤੇ ਰੇੜੇ ਲੱਗਾ ਪੱਠੇ ਲਿਆਂਦਾ ਪੂਰੇ, ਆਹ ਤੇ ਪੱਠੇ ਲਿਆਂਦਾ ਪੂਰੇ।
ਹੂੰ ਬਹੁਤ ਚੰਗੇ ਕੱਟੇ, ਬਹੁਤ ਚੰਗੇ ਕੱਟੇ ਆ।
ਇਹ ਰੇੜੇ ਲੱਗਾ ਦੇ ਪੱਠੇ ਲਿਆਉਂਦਾ।
ਨਿੱਕੇ ਸਿੰਗ ਕੁੰਡੇ, ਇਹ ਨੀ ਵੀ ਕੋਹ ਜੇ ਖੋਖਰ ਜੇ ਆ ਹੈਂ।
ਲਓ ਜੀ,
ਆ ਜਿਹੜੇ ਲੱਗਾ ਜਿੱਥੇ ਮਰਜ਼ੀ ਭਾਵੇਂ ਦਸ ਪਰ ਲੱਦ ਲਓ, ਵੀਹ ਪਰ ਲੱਦ ਲਓ, ਖੀਰਾ ਜੇ ਜੀ,
ਠੀਕ ਹੈ ਜੀ, ਰੇੜੇ ਲੱਗਾ ਆ, ਜਿੱਦਾਂ ਮਰਜੀ ਖਿਲਾਰ ਕੇ ਲੱਦੋ, ਰੇੜੇ ਵੀ ਲੱਗਾ।
ਇਹ ਰੇੜੇ ਲੱਗਾ ਪੂਰੇ ਪੱਠੇ ਲੈ ਜਾ ਆਪ।
ਠੀਕ ਹੈ ਜੀ।
ਅਜੇ ਦੰਦੋਂ ਵੀ ਖੀਰਾ।
ਖੀਰਾ ਖੀਰਾ ਜੀ ਜਿਹੜੇ ਲੱਗਾ ਸੀ ਪੱਠੇ ਲਿਆਉਂਦੇ ਹਾਂ।
ਦੰਦੋਂ ਵੀ ਖੀਰਾ ਆ ਗਿਆ। ਬਾਕੀ ਸਿੰਗ ਸੁੰਗ ਬਹੁਤ ਕੁੰਦੇ ਕਰੀ ਜਾਂਦਾ।
ਇਹ ਤਾਂ ਆਪ ਹੀ ਪੱਠੇ ਲਿਆਉਂਦੇ ਆ।
ਹਾਂਜੀ,
ਠੀਕ ਹੈ ਜੀ,
ਜਿੱਥੇ ਮਰਜ਼ੀ ਕੋਈ ਲਾ, ਜਿਹੜਾ ਲੱਗਾ ਉਹ ਰੱਖ ਲੈ, ਜਿਹੜਾ
ਲੱਦੀ ਦੇ ਵੀ ਖਿਲਾਰ ਕੇ ਆ,
ਠੀਕ ਹੈ ਜੀ, ਠੀਕ ਹੈ ਜੀ,
ਨਾ ਲੱਗਾ ਉਹ ਤੇ ਕੱਟਾ ਸਾਡਾ। ਹਾਂਜੀ, ਲਾ ਕੇ ਜਿੱਥੇ ਮਰਜ਼ੀ ਲੱਦੋ, ਖੀਰਾ ਜੇ ਜੀ।
ਲੱਦੀ ਦੇ ਵੀ ਖਿਲਾਰ ਕੇ ਉੱਤੇ
ਠੀਕ ਹੈ ਜੀ। ਤੇ ਦਸੀਏ ਰੇਟ
ਚਾਲੀ ਹਜ਼ਾਰ ਦੇ।
ਕਰੀਏ ਜੀ ਅੱਜ।
ਰੇਟ ਇਹਦਾ ਨਿੱਕਾ ਕਰ ਦੇਣਾ ਵਾ।
ਹਾਂਜੀ,
ਅੱਜ ਤੋਂ ਮਹੀਨਾ ਪਹਿਲਾਂ ਇਹਦਾ ਚੌਂਤੀ ਹਜ਼ਾਰ ਰੁਪਏ ਮਿਲਦਾ ਸੀ, ਅਸੀਂ ਦਿੱਤਾ ਨਹੀਂ ਸੀ ਵੀ ਹਾਂ ਵੀ ਰੱਖਣਾ ਘਰੇ ਹੀ।
ਮਿਲਦਾ ਸੀ ਜੀ, ਮਿਲਦਾ ਸੀ। ਹਾਂਜੀ ਹਾਂਜੀ,
ਤੇ ਹੁਣ ਜਦੋਂ ਦੋਵੇਂ ਪਾਉਣਗੇ, ਦੋਵਾਂ 'ਚ ਇੱਕ ਦੇ ਦਾਂਗੇ, ਇੱਕ ਰੱਖ ਲਾਂਗੇ।
ਠੀਕ ਆ।
ਹੁਣ ਇਹ ਦੇ ਦਾਂਗੇ ਪੈਂਤੀ ਦਾ, ਪੈਂਤੀ ਚੌਂਤੀ ਦਾ ਦੇ ਦਾਂਗੇ, ਚੌਂਤੀ ਹਜ਼ਾਰ ਦੇ ਦਾਂਗੇ।
ਚੌਂਤੀ ਦਾ। ਠੀਕ ਹੈ ਜੀ।
ਆਹ ਵੇ ਮਾਲੀ ਇੱਕ
ਲਓ ਜੀ, ਚੌਂਤੀ ਹਜ਼ਾਰ ਦਾ ਰੇੜੇ ਲੱਗਾ।
ਜਿਹੜੇ ਲੱਗਾ ਹੋਊਗਾ ਤਸੱਲੀ ਨਾਲ।
ਠੀਕ ਹੈ ਜੀ,
ਆ ਵੀ ਖੀਰਾ, ਪਰ ਇਹ ਲੱਗਣ ਵਾਲਾ ਰੇੜੇ
ਆਹ ਖੀਰਾ ਵਾ, ਥੋੜਾ ਜਿਹਾ ਭਾਰਾ ਉਹਨੂੰ, ਇਹ ਜਿਹੜੇ ਲੱਗਣ ਵਾਲਾ ਵਾ।
ਠੀਕ ਹੈ ਜੀ। ਲਓ ਜੀ, ਇਹ ਨਸਲ ਵੀ ਬਹੁਤ ਆ ਗਿਆ, ਪਿਓਰ
ਵੇਖੋ ਆਹ ਵੇਖੋ ਚੀਜ਼ ਕੀ ਆ।
ਪਿਓਰ ਇੱਕ ਰੰਗ, ਇੱਕ ਰੰਗ।
ਮੋਹਰਾ।
ਜੇ ਕੋਈ ਬੰਦਾ ਕਹਦੇ ਕੱਟਾ ਇੱਧਰ ਦਾ ਕੱਟੇ ਦੋਵੇਂ, ਜੇ ਕੋਈ ਬੰਦਾ ਇੱਧਰ ਤੇ ਕਹਿ ਦੇ ਜਾਂ ਇੱਧਰ ਤੇ ਹੋਣ ਤੇ ਕੱਟੇ ਫ੍ਰੀ ਦੇ ਦਾਂਗੇ।
ਹਾਂਜੀ ਹਾਂਜੀ। ਲਓ ਜੀ, ਇਹਦੇ ਬੇਲ ਬੂਲ ਦਾ ਬਹੁਤ ਲੰਮਾ ਹੈ ਕਟਾ ਤੇ ਹੈਗਾ ਵੀ ਖੀਰਾ ਅਜੇ।
ਕੱਟੇ ਦੋਵੇਂ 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 ਜੇ ਕੋਈ ਬੰਦਾ ਕਹਦੇ ਕੱਟੇ ਇੱਧਰ ਦੇ ਆ ਤੇ ਕੱਟਾ ਫ੍ਰੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂ,
ਇਹ ਵੀ ਕੱਟਾ ਖੀਰਾ ਪਿਓਰ,
ਨਕਸ਼ੇ ਆ ਨਮੂਨੇ ਆਗੇ।
ਇਹ ਰੇੜੇ ਲੱਗਣ ਵਾਲਾ, ਪਰ ਪਰ ਇਹ ਬਰੀਡ ਬਹੁਤ ਖਟਾ
ਲਓ ਜੀ, ਯਾਰ ਨਸਲ ਬਹੁਤ ਆ, ਇਹ ਨਹੀਂ ਜਿਹੜੇ ਲੱਗਾ ਨਾ, ਇਹ ਬਰੀਡ ਬਹੁਤ ਆ ਗਿਆ।
ਮੈਂ ਨਾ ਵੀ ਕੱਟੇ ਬਹੁਤ ਚੰਗੇ ਦੋਵੇਂ ਹੀ। ਜੇ ਕੋਈ ਬੰਦਾ ਕਹਿ ਦੇਣਾ ਵੀ ਕੱਟੇ ਦੋਵੇਂ ਇੱਧਰ ਦੇ ਆ ਜਾਂ ਕੋਈ ਗੱਲ ਜਾਂਚ ਕਰਦੇ ਆ ਤੇ ਕੱਟਾ ਫ੍ਰੀ ਦੇ ਦਾਂਗੇ ਜਿਹੜਾ ਕਹੋਗੇ, ਜੇ ਕੋਈ ਕਹਿ ਦੇ ਦੇ, ਜੇ ਕੋਈ ਸਾਬਤ ਕਰਦੇ ਦੇ।
ਹਾਂਜੀ, ਲਓ ਇੱਥੇ ਬੰਦ, ਥੱਲੇ ਬੰਦ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ,
ਕੱਟੇ ਦੋਵੇਂ ਉੱਧਰ ਦੇ ਆ,
ਵੇ ਜਾਂ ਤੱਕ
ਹੈਗੇ ਖੀਰੇ ਜੀ ਤੇ ਕੱਦ ਵੇਲੋ ਮਈਆਂ ਜੁੜੀ ਹੋਈ ਜੀ,
ਠੀਕ ਹੈ ਜੀ। ਪੂਰਾ ਫੁੱਲ ਕਰਦੇ ਆਗੇ,
ਵੇਖ ਲਓ
ਇੱਕ ਰੰਗ ਵਾਲਾ ਵੇ
ਪਿਓਰ ਮੋਹਰਾ ਆ ਗਿਆ।
ਚੀਜ਼ ਆ ਕੋਈ।
ਇਹ ਨਹੀਂ ਰੇੜੇ ਲੱਗਾ ਹੈ, ਇਹ ਰੇੜੇ ਲੱਗਣ ਵਾਲਾ,
ਇਹ ਨਹੀਂ ਲੱਗਣ ਵਾਲਾ ਵਾ, ਉਹ ਲੱਗਾ ਵਾ ਤੇ
ਲੱਗ ਜੂ ਰੇੜੇ ਰਾਤ ਨੂੰ ਹੀ
ਉਹ ਲੱਗਾ ਰੇੜੇ।
ਦੋਵਾਂ ਚ ਦੇਣਾ ਇੱਕ ਹੀ ਆ।
ਠੀਕ ਹੈ ਜੀ,
ਇਹ ਪੰਜਾਹ ਹਜ਼ਾਰ ਦਾ।
ਕਰੀਏ ਜੀ ਅੱਜ।
ਚਲੋ ਪੰਜਾਹ ਦਾ ਵੀ ਦੇਣਾ ਤੇ ਪੰਤਾਲੀ ਦਾ ਵੀ ਦੇਣਾ, ਬਤਾਲੀ ਦਾ ਵੀ ਦੇਣਾ, ਇਹ ਕੱਟਾ ਚਾਲੀ ਦਾ ਦਵਾਂਗੇ।
ਹਾਂਜੀ। ਚਾਲੀ ਹਜ਼ਾਰ ਦਾ।
ਤੇ ਜਿਹੜੇ ਲੱਗਣ ਵਾਲਾ ਜੀ,
ਲਓ ਜੀ, ਯੈਸ ਨੋ ਹੀ ਚਾਲੀ ਹਜ਼ਾਰ।
ਜਿਹੜੇ ਲੱਗਣ ਵਾਲਾ ਜੀ,
ਠੀਕ ਹੈ ਜੀ।
ਪਰ ਕਟਾ ਵੇਖ ਲੈ ਇਹ।
ਦੋਵਾਂ ਚੋਂ ਇੱਕ ਵੇਚਾਂਗੇ, ਜਿਹੜਾ ਕੋਈ ਭੈਣ ਭਰਾ ਲੈ ਜੂ ਤੇ ਜਿਹੜਾ ਇੱਕ ਰਾਜੂ ਉਹ ਰੱਖਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਕਟਾ ਬਹੁਤ ਬਰੀਕ ਤੇ
ਹਾਂ, ਕੱਟੇ ਬਹੁਤ ਚੰਗੇ ਦੋਵੇਂ, ਬਹੁਤ ਜ਼ਿਆਦਾ ਚੰਗੇ ਕੱਟੇ ਦੋਵੇਂ ਜੀ।
ਤੇ ਠੀਕ ਹੈ ਜੀ, ਇਹੋ ਮਾਲ ਆਪਣੇ ਕੋਲ।
ਹਾਂ, ਇਹੋ ਮਾਲ ਜੀ, ਉਹ ਮਾਲ ਆ।